ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਬੇਟਾ ਪਹਿਲੀ ਵਾਰ ਆਪਣੇ ਸਕੂਲ ਵੱਲੋਂ ਪਿਕਨਿਕ ਟੂਰ 'ਤੇ ਜਾ ਕੇ ਆਇਆ ਔਰ ਮੈਨੂੰ ਲੱਗਿਆ ਕਿ ਇਹ ਗੱਲ ਸ਼ੇਅਰ ਕਰਨੀ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਦਿਨ ਇਹਨੂੰ ਸਕੂਲ ਵੱਲੋਂ ਕਿਹਾ ਗਿਆ ਸੀ ਕਿ ਬੱਚਿਆਂ ਦਾ ਐਲ ਕੇ ਜੀ, ਨਰਸਰੀ ਔਰ ਯੂ ਕੇ ਜੀ ਅਤੇ ਨਰਸਰੀ, ਐਲ ਕੇ ਜੀ ਔਰ ਯੂ ਕੇ ਜੀ ਦਾ ਟੂਰ ਜਾਣਾ ਹੈ ਬੱਚਿਆਂ ਦਾ ਪਿਕਨਿਕ ਟੂਰ, ਜੋ ਪੰਜਾਹ ਕੁ ਕਿਲੋਮੀਟਰ ਦੀ ਦੂਰੀ 'ਤੇ ਹੀ ਇਹਨਾਂ ਦੇ ਸਕੂਲ ਤੋਂ ਜਾਣਾ ਸੀ। ਔਰ ਮੈਨੂੰ ਉਸ ਟਾਈਮ ਤੋਂ ਹੀ ਲੱਗਿਆ ਸੀ, ਦੁਚਿੱਤੀ ਵਿੱਚ ਸੀ ਮੇਰਾ ਮਨ ਕਿ ਇਹਨੂੰ ਭੇਜਣਾ ਜਾਂ ਨਹੀਂ ਭੇਜਣਾ। ਪਰ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕੀਤਾ। ਉਹਨਾਂ ਨੇ ਮਤਲਬ ਮੈਨੂੰ ਇਹ ਚੀਜ਼ ਸਮਝਾਈ ਕਿ ਬੱਚੇ ਦਾ ਸੋਸ਼ਲੀ ਵਿਕਾਸ ਹੁੰਦਾ ਜਦੋਂ ਬੱਚਾ ਬੱਚਿਆਂ ਦੇ ਨਾਲ, ਆਪਣੇ ਫਰੈਂਡ ਸਰਕਲ ਦੇ ਨਾਲ, ਆਪਣੇ ਦੋਸਤਾਂ ਨਾਲ ਕਿਤੇ ਬਾਹਰ ਜਾਂਦਾ ਤਾਂ ਉਹਨੂੰ ਸ਼ੇਅਰਿੰਗ ਐਂਡ ਕੇਅਰਿੰਗ, ਮੈਂ ਪਹਿਲਾਂ ਵੀ ਆਪਣੀਆਂ ਵੀਡੀਓਜ਼ ਦੇ ਵਿੱਚ ਇਸ ਚੀਜ਼ ਦੀ ਗੱਲ ਕੀਤੀ ਹੈ ਕਿ ਉਹਨੂੰ ਸ਼ੇਅਰਿੰਗ ਐਂਡ ਕੇਅਰਿੰਗ ਬਾਰੇ ਪਤਾ ਲੱਗਦਾ। ਔਰ ਜਦੋਂ ਬੱਚਿਆਂ ਦੇ ਵਿੱਚ ਸ਼ੇਅਰਿੰਗ ਐਂਡ ਕੇਅਰਿੰਗ ਆ ਜਾਂਦੀ ਹੈ ਤਾਂ ਉਹਨਾਂ ਦਾ ਸਮਾਜਿਕ ਵਿਕਾਸ ਹੁੰਦਾ ਹੈ ਔਰ ਉਹਨਾਂ ਦੇ ਵਿੱਚ ਇੱਕ ਐਬਿਲਿਟੀ ਪੈਦਾ ਹੋ ਜਾਂਦੀ ਹੈ ਆਪਣੇ ਸਮਾਜ ਦੇ ਵਿੱਚ ਰਹਿਣ ਦੀ। ਬੱਚੇ ਦੇ ਸਰਵਪੱਖੀ ਵਿਕਾਸ ਲਈ ਸਾਨੂੰ ਬੱਚਿਆਂ ਨੂੰ ਛੋਟੇ ਮੋਟੇ ਟੂਰਸ 'ਤੇ ਭੇਜ ਦੇਣਾ ਚਾਹੀਦਾ। ਕਈ ਵਾਰ ਪੇਰੈਂਟਸ, ਕੁਛ ਪੇਰੈਂਟਸ ਦੇ ਮੇਰੇ ਕੋਲ ਫੋਨ ਆਏ, ਐਕਚੁਅਲੀ ਜਿਨ੍ਹਾਂ ਦੇ ਬੱਚੇ ਮੇਰੇ ਬੇਟੇ ਦੇ ਨਾਲ ਪੜ੍ਹਦੇ ਹੈ, ਉਹਨਾਂ ਪੇਰੈਂਟਸ ਦੇ ਵੀ ਮੇਰੇ ਕੋਲ ਫੋਨ ਆਏ ਕਿ ਤੁਸੀਂ ਆਪਣੇ ਬੇਟੇ ਨੂੰ ਭੇਜ ਰਹੇ ਹੋ ਜਾਂ ਨਹੀਂ, ਭੇਜਣਾ ਚਾਹੀਦਾ ਜਾਂ ਨਹੀਂ। ਤਾਂ ਮੈਨੂੰ ਲੱਗਿਆ ਕਿ ਇਸ ਵਿਸ਼ੇ 'ਤੇ ਤੁਹਾਡੇ ਨਾਲ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਔਰ ਮੈਂ ਇਹ ਵੀਡੀਓ ਹੁਣ ਬਣਾ ਰਹੀ ਹਾਂ ਜਦੋਂ ਮੇਰਾ ਬੇਟਾ ਉਸ ਪਿਕਨਿਕ ਨੂੰ ਇੰਜੋਏ ਕਰਕੇ, ਵਨ ਡੇ ਪਿਕਨਿਕ ਸੀ, ਉਹਨੂੰ ਇੰਜੋਏ ਕਰਕੇ ਵਾਪਿਸ ਆ ਚੁੱਕਿਆ। ਮੈਂ ਤੁਹਾਡੇ ਨਾਲ ਉਹ ਸਾਰੀਆਂ ਵੀਡੀਓਜ਼, ਉਹ ਕਲਿੱਪਸ, ਉਹਨਾਂ ਨੇ ਕਿਸ ਤਰ੍ਹਾਂ ਖਾਣਾ ਖਾਧਾ, ਕਿਸ ਤਰ੍ਹਾਂ ਉਹਨਾਂ ਨੇ ਜੰਪਿੰਗ ਇੰਜੋਏ ਕੀਤੀ, ਟੋਇਜ਼ ਨਾਲ ਖੇਡੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰੂਟੀਨ ਰਿਹਾ, ਇਹ ਸਾਰੀਆਂ ਵੀਡੀਓਜ਼ ਜੋ ਮੇਰੇ ਤੱਕ ਉਹਨਾਂ ਦੇ ਸਕੂਲ ਵੱਲੋਂ ਪ੍ਰੋਵਾਈਡ ਕਰਾਈਆਂ ਗਈਆਂ, ਜ਼ਰੂਰ ਸ਼ੇਅਰ ਕਰਾਂਗੀ। ਔਰ ਮੈਨੂੰ ਲੱਗਦਾ ਕਿ ਇਸ ਨਾਲ ਮੇਰੇ ਬੇਟੇ ਵਿੱਚ ਤਿੰਨ ਚਾਰ ਚੀਜ਼ਾਂ ਦਾ ਵਿਕਾਸ ਜ਼ਰੂਰ ਹੋਇਆ। ਫਸਟ ਆਫ ਆਲ ਉਹਨੂੰ ਸ਼ੇਅਰਿੰਗ ਕੇਅਰਿੰਗ ਆਈ ਹੈ ਔਰ ਸੈਕਿੰਡਲੀ ਉਹਦੇ ਵਿੱਚ ਦੂਸਰੇ ਬੱਚਿਆਂ ਦੇ ਵਿੱਚ ਰਹਿਣ ਦੀ, ਗੱਲਬਾਤ ਕਰਨ ਦੀ।
ਮੰਮਾ, ਮੈਂ ਨੂਰ ਨਾਲ, ਮੈਂ ਨੂਰ ਨਾਲ, ਮੈਂ ਨੂਰ ਨਾਲ ਇੱਥੇ ਜਾਣਾ ਨੂਰ ਨਾਲ।
ਯੈਸ, ਠੀਕ ਹੈ, ਓਕੇ। ਉਸਨੂੰ ਇਹ ਪਤਾ ਲੱਗਿਆ ਕਿ ਅਸੀਂ ਜਦੋਂ ਦੂਸਰੇ ਬੱਚਿਆਂ ਨਾਲ ਜਾਂਦੇ ਹਾਂ ਤਾਂ ਸਾਡਾ ਬਿਹੇਵ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ।
ਮੰਮਾ, ਮੰਮਾ।
ਉਹਨੂੰ ਮੈਂਟਲ ਹੈਲਥ ਦੇ ਵਿੱਚ ਜਿਹੜੀ ਕੀ ਹੈ ਮੈਂਟਲ ਹੈਲਥ ਉਹਦੀ ਡਿਵੈਲਪ ਹੁੰਦੀ ਹੈ ਇਸ ਚੀਜ਼ ਨਾਲ, ਫਿਜ਼ੀਕਲ ਡਿਵੈਲਪਮੈਂਟ ਹੁੰਦੀ ਹੈ ਔਰ ਉਸਦੀ ਜਿਹੜੀ ਕਨਵਰਸੇਸ਼ਨ ਹੈ, ਆਪਣੀ ਗੱਲ ਨੂੰ ਦੂਸਰੇ ਸਾਹਮਣੇ ਕਿਸ ਤਰ੍ਹਾਂ ਪੇਸ਼ ਕਰਨਾ, ਇਸ ਚੀਜ਼ ਦੀ ਉਹਦੇ ਵਿੱਚ ਐਬਿਲਿਟੀ ਆਈ ਹੈ, ਉਹਦੇ ਵਿੱਚ ਯੋਗਤਾ ਆਈ ਹੈ। ਐਕਚੁਅਲੀ ਇਹ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਉਹਦੀ ਇੱਕ ਫੋਟੋ ਦੇਖੀ ਔਰ ਮੈਂ ਉਹਨੂੰ ਹੱਸਦਿਆਂ ਕਿਹਾ, "ਮਨਤਾਜ, ਕੀ ਇੱਥੇ ਤੈਨੂੰ ਰਿਫਰੈਸ਼ਮੈਂਟ ਨਹੀਂ ਮਿਲੀ ਸੀ, ਇਸ ਲਈ ਤੂੰ ਮਤਲਬ ਦੂਸਰੀ ਤਰਫ ਦੇਖ ਰਿਹਾ?" ਤਾਂ ਉਹਨੇ ਬੋਲਿਆ, "ਹਾਂਜੀ ਮੰਮਾ, ਮੇਰੀ ਜੋ ਰਿਫਰੈਸ਼ਮੈਂਟ ਦੀ ਪਲੇਟ ਆ ਉਹ ਮੇਰੇ ਤੱਕ ਨਹੀਂ ਪਹੁੰਚੀ ਸੀ ਔਰ ਫਿਰ ਮੈਂ ਜੋ ਦੀਦੀ ਸਰਵ ਕਰ ਰਹੇ ਸੀ ਉਹਨਾਂ ਨੂੰ ਕਿਹਾ ਕਿ ਮੈਨੂੰ ਮੇਰੀ ਪਲੇਟ ਦੇ ਦਿਓ।" ਤਾਂ ਬੱਚੇ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਦਾ, ਬੱਚੇ ਨੂੰ ਦੂਸਰੇ ਨੂੰ ਗੱਲ ਸਮਝਾਉਣੀ ਆ ਜਾਂਦੀ ਹੈ, ਦੂਸਰੇ ਨੂੰ ਗੱਲ ਦੱਸਣੀ ਆ ਜਾਂਦੀ ਹੈ। ਔਰ ਮੇਰਾ ਬੇਟਾ ਮੇਰੇ ਨਾਲ ਸਕੂਲ ਤੋਂ ਆ ਕੇ ਸਕੂਲ ਦੀ ਇੱਕ ਨਿੱਕੀ ਨਿੱਕੀ ਗੱਲ ਸ਼ੇਅਰ ਕਰਦਾ। ਇਹ ਕਿਵੇਂ ਸ਼ੇਅਰ ਕਰਨ ਲੱਗਿਆ, ਇਸ ਵਿਸ਼ੇ 'ਤੇ ਮੈਂ ਇੱਕ ਅਲੱਗ ਵੀਡੀਓ ਬਣਾਵਾਂਗੀ, ਕਿਉਂਕਿ ਜਦੋਂ ਮੈਂ ਇੱਕ ਬੱਚੇ ਦੀ ਮਾਂ ਨਹੀਂ ਸੀ, ਉਸ ਟਾਈਮ ਮੇਰੀ ਫਰੈਂਡ ਨੇ ਮੈਨੂੰ ਇਸ ਵਿਸ਼ੇ 'ਤੇ ਗਾਈਡ ਕੀਤਾ ਸੀ ਔਰ ਉਸ ਦੀਆਂ ਗਾਈਡਲਾਈਨਸ ਮੈਨੂੰ ਮੇਰੀ ਜ਼ਿੰਦਗੀ ਵਿੱਚ ਬਹੁਤ ਹੈਲਪ ਕੀਤੀਆਂ। ਉਸਨੇ ਹੀ ਮੈਨੂੰ ਸਮਝਾਇਆ ਸੀ ਕਿ ਕਿਸ ਤਰ੍ਹਾਂ ਆਪਣੇ ਬੱਚੇ ਨੂੰ ਇੰਨਾ ਕੁ ਹੈਬਚੁਅਲ ਕਰ ਦਿਓ ਕਿ ਉਹ ਤੁਹਾਨੂੰ ਸਕੂਲ ਦੀ ਹਰ ਇੱਕ ਗੱਲ ਆ ਕੇ ਦੱਸੇ, ਹਰ ਗੱਲ ਤੁਹਾਡੇ ਨਾਲ ਸ਼ੇਅਰ ਕਰੇ। ਇਹ ਲੜਕੀਆਂ ਦੇ ਮਾਮਲੇ ਵਿੱਚ ਜ਼ਰੂਰੀ ਨਹੀਂ ਕਿ ਲੜਕੀਆਂ ਆ ਕੇ, ਬੱਚੀਆਂ ਆ ਕੇ ਆਪਣੀ ਮੰਮੀ ਨਾਲ ਇਹ ਗੱਲ ਸ਼ੇਅਰ ਕਰਨ ਕੋਈ ਵੀ ਗੱਲ। ਬੱਚਿਆਂ ਦੇ ਮਾਮਲੇ ਵਿੱਚ ਵੀ, ਇਨ ਦਾ ਸੈਂਸ ਮੁੰਡੇ ਵੀ, ਲੜਕੇ ਵੀ ਆ ਕੇ ਆਪਣੇ ਮੰਮਾ ਪਾਪਾ ਨਾਲ ਹਰ ਗੱਲ ਸ਼ੇਅਰ ਕਰਨ। ਔਰ ਇਹਨਾਂ ਚੀਜ਼ਾਂ ਦੀ ਜਿਹੜੀ ਆਦਤ ਹੈ ਬੱਚਿਆਂ ਨੂੰ ਜੇ ਅਸੀਂ ਪਾਵਾਂਗੇ ਤਾਂ ਹੀ ਪਏਗੀ।